ਉਹ ਭਰਾਵਾ, ਸਾਨੂੰ ਦੋ ਐਂਬੂਲੈਂਸਾਂ ਹੋਰ ਪਾ ਦੋ। ਕੁੱਲੜ ਪੇਜ ਵਾਲਾ ਲੱਭ ਗਿਆ। ਚੰਡੋਲ ਤੇ ਝੂਟੇ ਲੈਣੇ ਆ, ਚੰਡੋਲ ਤੇ। ਕਿਹੜਾ ਜਿੰਨ ਹੈ ਜੀ ਇਹ?
ये गुलफाम जिन है।
ਬਿਹਾਰ ਚ ਬਣਦਾ ਵਾ ਸਪੈਸ਼ਲ ਫੂਡ, ਉਹ ਤਿਆਰ ਕੀਤਾ। ਇਹ ਕੀ ਆ? ਇੱਧਰ ਚੱਲੀ ਜਾਂਦਾ ਬਾਸਕਟਬਾਲ ਦੇ ਜਿਹੜੇ ਮੈਚ ਕੁੜੀਆਂ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਅਸੀਂ ਚੱਲੇ ਆਂ ਫਰੀਦਕੋਟ ਮੇਲੇ ਤੇ, ਕਿਉਂਕਿ ਅੱਜ ਤਰੀਕ ਹੈਗੀ ਇੱਕੀ ਮਹੀਨਾ ਨੌਵਾਂ ਤੇ ਦੋ ਹਜ਼ਾਰ ਚੌਵੀ ਤੇ ਦਿਨ ਅੱਜ ਹੈਗਾ ਸ਼ਨੀਵਾਰ। ਅਸੀਂ ਲੈ ਕੇ ਚੱਲੇ ਐਂਬੂਲੈਂਸ। ਆ ਆਪਣੇ ਯਾਰ ਦੋਸਤ ਬੈਠੇ ਆ ਤੇ ਉਹ ਫੌਜੀ ਸਾਹਿਬ ਇੱਕ ਹੋਰ ਆ ਗਏ ਤੇ ਇੱਕ ਬੰਦਾ ਆਪਣਾ ਹੋਰ ਆਉਂਦਾ ਵਾ।
ਖੋਲਦੀ।
ਅਸੀਂ ਪਹੁੰਚੇ ਆ ਖੇਡ ਸਟੇਡੀਅਮ ਦੇ ਕੋਲੇ, ਜਿੱਥੇ ਮੰਨ ਲਓ ਆਪਣਾ ਬਲਜਿੰਦਰਾ ਕਾਲਜ ਆ। ਬਲਜਿੰਦਰਾ ਕਾਲਜ ਦੇ ਬਿਲਕੁਲ ਸਾਹਮਣੇ ਇੱਥੇ ਖੇਡਾਂ ਚੱਲੀ ਜਾਂਦੀਆਂ। ਇੱਥੇ ਹੁੰਦੇ ਆ ਬਾਸਕਟਬਾਲ ਦੇ ਜਿਹੜੇ ਮੈਚ ਕੁੜੀਆਂ ਦੇ, ਮੁੰਡਿਆਂ ਦੇ। ਪਹਿਲਾਂ ਮੁੰਡਿਆਂ ਦਾ ਮੈਚ ਹੋ ਕੇ ਹਟਿਆ ਵਾ। ਆ ਹੁਣ ਸਵਰਨ ਸਿੰਘ ਫੌਜੀ ਨੇ ਇਹਨੇ ਖੇਡਣਾ ਹਨਾ।
ਇਹ ਖੇਡ ਕੇ ਆਇਆ ਪਹਿਲਾਂ।
ਖੇਡ ਕੇ ਆਇਆ।
ਸਾਨੂੰ ਵੀ ਸੱਦਿਆ ਸੀਗਾ ਇੱਥੇ ਫਰੀਦਕੋਟ ਜਿਹੜੇ ਖੇਡਾਂ ਦਾ ਪ੍ਰਬੰਧ ਕਰਦੇ ਆ ਉਹਨਾਂ ਨੇ। ਉਹ ਕਹਿੰਦੇ ਸੀ ਤੁਸੀਂ ਵੀ ਆਏ ਜੇ, ਕਿਉਂਕਿ ਇਹ ਇਹ ਵੀ ਸੇਵਾ ਕਰਦੇ ਆ, ਜਿੰਨੇ ਵੀ ਸਪੋਰਟਸ ਦੇ ਵਿੱਚ, ਕਲੱਬ ਦੇ ਵਿੱਚ ਜਿਹੜੇ ਸੇਵਾ ਕਰਦੇ ਆ ਬਾਈ ਹੁਣੇ। ਅਤੇ ਇਹਨਾਂ ਨੇ ਸਾਨੂੰ ਵੀ ਕਿਹਾ ਸੀ ਬਈ ਤੁਸੀਂ ਵੀ ਜਿਹੜੇ ਇੱਥੇ ਜ਼ਰੂਰ ਪਹੁੰਚਿਆ ਜੇ ਸਾਡੇ ਖੇਡਾਂ ਦੇ ਵਿੱਚ। ਇਸੇ ਕਰਕੇ ਅਸੀਂ ਵੀ ਇੱਥੇ ਜਿਹੜਾ ਥੋੜ੍ਹਾ ਜਿਹਾ ਹਾਜ਼ਰੀ ਭਰੀ ਸੀਗੀ। ਮੁੰਡਿਆਂ ਵਾਲੇ ਸਕੂਲ ਦੇ ਵਿੱਚ ਜਿਹੜੇ ਵਾਲੀਬਾਲ ਦਾ ਜਿਹੜਾ ਇਹਦਾ ਟੂਰਨਾਮੈਂਟ, ਉਹ ਇੱਧਰਲੇ ਚੱਲੀ ਜਾਂਦੇ ਮੈਚ ਜਿਹੜੇ।
ਇਹ ਹੈਗਾ ਸੇਠੀ ਡੈਰੀ ਚੌਂਕ, ਜਿਹੜਾ ਬਲਜਿੰਦਰਾ ਕਾਲਜ ਦੇ ਬਿਲਕੁਲ ਕੋਲੇ ਆ। ਅਸੀਂ ਪਹੁੰਚ ਗਏ ਆ ਮੰਡੀ ਦੇ ਵਿੱਚ ਤੇ ਚੰਡੋਲਾਂ ਦਾ ਕੰਮ ਜਿਹੜਾ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਵਾ। ਤੇ ਅਸੀਂ ਵੇਖਦੇ ਹਾਂ ਪਾਰਕਿੰਗ ਕਿਹੜੇ ਇੱਧਰਲੇ ਪਾਸੇ ਪਾਰਕਿੰਗ ਬਣੀ ਹੋਈ ਆ
ਉਧਰੋਂ ਵਿੱਚ ਪਾ ਦੇ।
ਤੇ ਉਹ ਸਾਹਮਣੇ ਗੱਡੀਆਂ ਖੜੀਆਂ, ਜਿਹੜੇ ਉੱਥੋਂ ਗਾਂਹ ਜਾ ਕੇ ਹੈਗਾ ਰਸਤਾ ਬਣਿਆ ਵਾ ਜਿਹੜਾ ਪਾਰਕਿੰਗ ਦੇ ਅੰਦਰ ਜਾਂਦਾ ਵਾ। ਚੰਡੋਲਾਂ ਵਾਲਾ ਕੰਮ ਜਿਹੜਾ ਯਾਰ ਮਗਿਆ ਪਿਆ ਵਾ ਪੂਰਾ। ਇੱਧਰ ਵਾਜੇ ਵਜਾਉਂਦੀਆਂ ਜਾਂਦੀਆਂ ਕੁੜੀਆਂ, ਪਾ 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 ਪਾ। ਦੁਕਾਨਾਂ ਲੱਗੀਆਂ ਪਈਆਂ
ਇਹਨੂੰ ਲੈ ਲਈਏ।
ਤੇ ਇਧਰਲੇ ਪਾਸੇ ਜਿਹੜੀ ਪਾਰਕਿੰਗ ਆ, ਤੇ ਇਧਰਲੇ ਪਾਸੇ ਆ ਜਵਾਕ ਕੀ ਕਰੀ ਜਾਂਦਾ ਬਈ? ਇਹ ਖੇਡੀ ਜਾਂਦਾ ਯਾਰ।
ਹੋਰ ਪੁੱਠੇ ਟਾਪੂ ਲਾਉਂਦਾ ਲਾ।
ਹਾਂ।
ਆ ਇੱਥੇ ਕੋੜ ਕੋੜ।
ਇੱਥੇ ਮੇਲਾ ਮਗਿਆ ਪਿਆ ਪੂਰਾ ਬਈ, ਦੇਖ ਸਕਦੇ ਹੋ ਭੀੜ ਭੜੱਕਾ ਜਿਹੜਾ ਪੂਰਾ ਬਣਿਆ ਵਾ।
ਰਾਜੂ ਦਾ ਬਲੌਗ ਚੱਲਣ ਡਿਆ ਮੇਲਾ।
ਹੈਂ? ਤੇ ਇਧਰਲੇ ਪਾਸੇ ਐਂਟਰੀ ਆ ਤੇ ਇਧਰਲੇ ਪਾਸੇ ਹੈਗਾ ਟਿਕਟ ਕਾਊਂਟਰ।
ਤੇ ਅੱਗੋਂ ਅੰਦਰ ਨਹੀਂ ਜਾਣਾ ਆਪਾਂ? ਆ ਦਾਣਾ ਮੰਡੀ ਦੇ ਵਿੱਚ ਜਿਹੜੀ ਪਾਰਕਿੰਗ ਬਣੀ ਹੋਈ ਹੈ ਸਪੈਸ਼ਲ, ਜੇ ਕਿਸੇ ਨੇ ਗੱਡੀ ਲੈ ਕੇ ਆਉਣੀ ਆ ਬਾਈ ਤੇ ਜਾਂ ਮੋਟਰਸਾਈਕਲ ਲੈ ਕੇ ਆਉਣਾ, ਉਹਨਾਂ ਦੀ ਸਾਰੀ ਜਿਹੜੀ ਪਾਰਕਿੰਗ ਦਾਣਾ ਮੰਡੀ ਦੇ ਵਿੱਚ ਲੱਗੀ ਹੋਈ ਆ। ਤੇ ਨਾਲ ਹੀ ਜਿਹੜਾ ਇਧਰਲੇ ਪਾਸੇ ਮੇਲਾ ਵਾ, ਕਿਉਂਕਿ ਜਿਹਨੇ ਚੰਡੋਲਾਂ ਤੇ ਜਾਣਾ ਤੇ ਉਹ ਟਿਕਟ ਕਟਾ ਕੇ ਹਨਾ ਬਾਈ, ਟਿਕਟ ਕਟਾਉਣੀ ਪੈਂਦੀ।
ਲੰਗਰ ਲੱਗਾ ਪਰੌਂਠਿਆਂ ਦਾ। ਹਾਂ,
ਕਿੰਨੀ ਟਿਕਟ ਆ?
ਦਸ ਵੀਹ ਰੁਪਏ ਹੁੰਦੀ ਆ
ਦਸ ਵੀਹ ਰੁਪਏ ਟਿਕਟ ਹੁੰਦੀ ਆ ਬੰਦੇ ਆ ਬਾਈ ਦੇ ਕਹਿਣ ਮੁਤਾਬਕ।
ਕਹਿਣ ਅਨੁਸਾਰ।
ਬਾਕੀ ਤਾਂ ਬਾਕੀ ਤਾਂ ਮਿਲਾਂਗੇ ਤਾਂ ਫੇਰ ਹੀ ਆ।
ਹਾਂ, ਬਾਕੀ ਜਦੋਂ ਜਦੋਂ ਠੇਕਾ ਹੋਇਆ ਇਸ ਬਾਈ ਦਾ ਕੋਈ ਰੋਲ ਨਹੀਂ ਸੀ ਉਹਦੇ 'ਚ।
ਹਾਂ ਹਾਂ,
ਹਾਂ, ਟਿਕਟ ਬਈ ਤੁਸੀਂ ਆਪਦੀ ਆਪ ਪਤਾ ਕਰ ਲਿਓ ਆ ਕੇ।
ਮਾਤਾ ਖੀਵੀ ਗੁਰਦੁਆਰਾ ਸਾਹਿਬ ਵੱਲੋਂ ਇੱਥੇ ਲੰਗਰ ਲਾਇਆ ਪ੍ਰਸ਼ਾਦੇ ਦਾ। ਸਾਹਮਣੇ ਵੇਖ ਲਓ ਬਾਈ ਜੀ, ਭੀੜ ਬਹੁਤ ਆ ਲੋਕਾਂ ਦੀ।
ਇੱਧਰ ਬਾਈ ਟਿਕਟ ਲੈ ਸਕਦੇ ਇਧਰੋਂ, ਇੱਧਰ ਟਿਕਟ ਆ ਬਾਈ, ਆਪਣਾ ਠੇਕਾ ਇੱਧਰ ਹੀ ਆ
ਹੈ ਇਧਰਲੇ ਪਾਸੇ ਟਿਕਟ ਆਪਣੇ ਹੀ ਠੇਕਾ ਬਾਈ?
ਆਪਣੇ ਕੋਲੇ।
ਠੀਕ ਆ, ਬਾਈ ਕੋਲੇ ਠੇਕਾ ਵਾ। ਤਾਂ ਟਿਕਟ ਕਟਾ ਕੇ ਅੰਦਰ ਜਾਣ ਦਿੰਦੇ, ਪਰ ਅਸੀਂ ਬਿਨਾਂ ਟਿਕਟ ਤੋਂ ਐਂਟਰੀ ਕਰਨੀ ਅੰਦਰ, ਕਿਉਂਕਿ ਐਮਰਜੈਂਸੀ ਵਾਲਿਆਂ ਨੂੰ ਫ੍ਰੀ ਭੇਜਦੇ ਆ।
ਉਹ ਦੱਸਦਾ ਮਾਤਾ ਕੀ ਲੰਗਰ ਸੇਵਾ ਨਾਲ ਉਹਨਾਂ ਸੇਵਾ ਦੱਸ ਕੇ ਆਇਆ, ਉਹ ਸਾਹਮਣੇ ਵੇਲਾ ਲੰਗਰ ਲੱਗਾ।
ਆ ਜਾਓ ਬਈ, ਆ ਜਾਓ।
ਆ ਜਾ।
ਅਸੀਂ ਲਾਇਆ ਮਾਤਾ ਖੀਵੀ ਜੀ ਵਾਲਾ ਲੰਗਰ, ਤਾਂ ਕਰਕੇ ਸਾਨੂੰ ਲੰਘਣ ਦੇਤਾ। ਲੰਬੇ ਲੰਬੇ ਬੰਦੇ ਵੀ ਆ ਗਏ ਬਈ ਮੇਲੇ ਦੇ ਵਿੱਚ। ਬਾਂਸ ਦੀਆਂ ਲੱਤਾਂ ਇਹਨਾਂ ਦੀਆਂ, ਬਾਂਸ ਵਾਲੀਆਂ ਲੱਤਾਂ ਬਈ ਇਹਨਾਂ ਦੀਆਂ, ਬਾਂਸ ਵਾਲੀਆਂ। ਰਾਮ ਸਿੰਘ ਨੱਚ ਲਾ ਏ, ਖਿੱਚ ਕੇ ਰੱਖ। ਰਾਮ ਸਿੰਘ ਉਹਦੀ ਲੱਤ ਚ ਨੱਚ। ਚੱਲ ਦੋ ਚਲਾ ਦੋਗਾ। ਕਿਹੜਾ ਜਿੰਨ ਹੈ ਜੀ ਇਹ?
ये गुलफाम जिन है।
ਔਰ ਜਿੰਨ ਹੈ ਭਾਈ, ਜਿੰਨਾ ਜਿੰਨਾ।
ਜਿੰਨਾ ਹੈ ਜਿੰਨਾ।
ਉਹ ਲਓ ਜੀ, ਲਓ ਲਓ, ਸਾਨੂੰ ਦੋ ਐਂਬੂਲੈਂਸਾਂ ਹੋਰ ਪਾ ਦਿਓ। ਜਨ ਜੀ ਤੁਹਾਡਾ ਨਾਮ ਤਾਂ ਦੱਸ ਦਿਓ ਕੀ ਹੈ ਜੀ, ਨਾਮ ਤਾਂ ਦੱਸ ਦਿਓ ਕੀ ਆ।
ਫੋਟੋ ਕਰ ਯਾਰ, ਫੋਟੋ ਕਰ ਯਾਰ ਸਾਡੀ ਯਾਰ। ਇਹਨੂੰ ਖੜਾ ਉਹਨਾਂ ਨਾਲ ਬਾਂਸਾਂ ਨਾਲ, ਕਿੱਡਾ ਲੰਮਾ ਹੋਵੇ।
ਉਹ ਭਰਾਵਾ ਆ ਮਕੈਂਬੋ ਖੁਸ਼ ਹੁਆ। ਉਹ ਡਰਾਣਾ ਤੇ ਇਹਨਾਂ ਨੇ ਰਾਤ ਨੂੰ ਡਰੀ ਜਾਣਾ। ਆਇਓ ਵੀ ਆਇਓ।
ਲੈਣੇ ਸਵਾਰਨੇ ਝੂਟੇ ਆ ਤੇ ਊਠ ਤੇ ਝੂਟੇ ਲੈਣੇ ਆ।
ਹਾਂ, ਬੁੱਤ ਤੇ ਭਾਈਏ।
ਇਧਰਲੇ ਪਾਸੇ ਘਰ ਦੇ ਵਿੱਚ ਸਜਾਵਟ ਵਾਸਤੇ ਜਿਹੜੀਆਂ ਜਾਂ ਦੁਕਾਨ ਮੰਨ ਲਓ ਕਰਨੀ ਆ ਕਿਸੇ ਨੇ ਪੀਜੇ ਬਰਗਰਾਂ ਵਾਲੀ ਆ। ਰਾਮ ਸਿੰਘ, ਤੇਰੀਆਂ ਦੁਕਾਨਾਂ 'ਚ ਰੱਖਣ ਵਾਲਾ ਸਮਾਨ ਆ ਸਾਰਾ ਇਹ।
ਆਪਣੀ ਛਾਪ ਵਾਸਤੇ ਲੈ ਚਲੀਏ।
ਟਾਈਮ ਪੀਸ ਪਏ ਆ ਲੱਕੜ ਦੇ।
ਲੈ ਮੈਂ
ਆ ਆ ਗਿਆ ਊਠ। ਬੋਤਾ ਇਹ ਊੜਾ ਬੋਤਾ।
ਮੰਡੀ ਵਾਲੀਆਂ ਜੁੱਤੀਆਂ ਆਈਆਂ ਪਈਆਂ ਜੀ।
ਇੱਕ ਸੌ ਪਚੱਤਰ ਦੁਕਾਨਾਂ।
ਅਠੱਤਰ ਅਠੱਤਰ।
ਇੱਕ ਸੌ ਅਠੱਤਰ, ਹਾਂ।
ਅੱਸੀ, ਇਕਿਆਸੀ, ਬਿਆਸੀ।
ਟੋਪੀਆਂ ਹੀ ਟੋਪੀਆਂ।
ਟੋਪੇ ਟੋਪੇ।
ਐਨਕਾਂ ਹੀ ਐਨਕਾਂ। ਆ ਕੀ ਆ ਬਈ, ਟਾਈਆਂ ਬੈਲਟਾਂ? ਨਹੀਂ, ਰਮਾਲ ਆ।
ਇਹ ਖੁਰਕ ਕਰਨ ਵਾਲੇ ਗੰਗੇ ਵੀ।
ਸੇਲ ਵੀਹ ਰੁਪਏ। ਚੰਡੋਲ ਤੇ ਝੂਟੇ ਲੈਣੇ ਆ, ਚੰਡੋਲ ਤੇ ਹੈਂ?
ਬੀਬੀਆਂ ਮੂਰਤੀਆਂ ਉੱਤੇ। ਹੈਲੋ।
ਇੱਥੇ ਇੱਕ ਫਾਸਟ ਫੂਡ ਅੰਮ੍ਰਿਤਸਰੀ ਕੁਲਚਾ ਨਾਨ, ਸੋਨੀ ਚੱਕ ਕੁੱਲੜ ਪੀਜੇ ਵਾਲੇ ਬਈ ਇਹ ਆ ਜਲੰਧਰ ਵਾਲੇ ਕੁੱਲੜ ਪੀਜੇ ਵਾਲੇ।
ਹੈਲੋ।
ਇਹ ਜਿੰਨੀਆਂ ਵੀ ਫਾਸਟ ਫੂਡ ਵਾਲੀਆਂ ਦੁਕਾਨਾਂ ਜਾਂ ਆਪਣੇ ਸਾਰੇ ਦੇਸ਼ ਦੇ ਵਿੱਚ ਜਿੰਨੇ ਵੀ ਮਸ਼ਹੂਰ ਸਪੈਸ਼ਲ, ਜਿਵੇਂ ਚੇਨਈ ਦੀ ਅੱਡ ਆ, ਅੰਮ੍ਰਿਤਸਰ ਦੀ ਅੱਡ ਆ, ਹਰਿਆਣੇ 'ਚ ਕੋਈ ਹੋਰ, ਦਿੱਲੀ ਦਾ ਕੋਈ ਹੋਰ, ਦਿੱਲੀ ਦਾ ਚਾਟ ਭੰਡਾਰ, ਦਿੱਲੀ ਸਪੈਸ਼ਲ ਛੋਲੇ ਭਟੂਰੇ, ਜਿਹੜੇ ਇਹ ਅੱਡ ਅੱਡ ਜਿਹੜੀਆਂ ਇੱਥੇ ਸ਼ੋਪਾਂ ਲੱਗੀਆਂ ਹੋਈਆਂ, ਦੁਕਾਨਾਂ ਖੋਲ੍ਹੀਆਂ ਹੋਈਆਂ ਇਹਨਾਂ ਨੇ। ਤੇ ਇਹ ਇਧਰਲੇ ਪਾਸੇ ਆ, ਆਹ ਸਾਰੇ ਖਾਣ ਪੀਣ ਵਾਲੇ ਆ। ਆਹ ਬਾਈ ਉਹਨੇ ਹਰਿਆਣੇ ਦੀ ਜਲੇਬੀ ਵਾਲੇ ਸਪੈਸ਼ਲ ਵਾਲੇ ਬਾਈ, ਜਿਹੜਾ ਬਿਹਾਰ ਚ ਬਣਦਾ ਵਾ ਸਪੈਸ਼ਲ ਫੂਡ, ਉਹ ਤਿਆਰ ਕੀਤਾ। ਇਹ ਕੀ ਆ ਬਾਈ, ਇਹਨੂੰ ਕੀ ਕਹਿੰਦੇ ਆ?
ਇਹ ਮਾਵੇ ਕਾ ਚੰਦਕਲਾ ਹੈ।
ਹੈਂ?
ਮਾਵੇ ਕਾ ਚੰਦਕਲਾ।
ਬਾਵੇ ਚੰਦ ਕਲਾ, ਠੀਕ ਆ। ਆਹ ਰੋਟੀਆਂ ਆ ਪੇੜੇ ਵਲ ਵਲ ਕੇ। ਕੀ ਇਹ?
ਹਾਂ, ਚੋਖਾ।
ਚੋਖਾ। ਇਹ ਇਹ ਜਿਹੜਾ ਬਿਹਾਰ ਦਾ ਮਸ਼ਹੂਰ ਆ ਇਹ।
ਇਹਦਾ ਰਾਜਸਥਾਨ ਮੇਂ ਬਾਟੀ।
ਓਕੇ, ਤੁਸੀਂ ਵੀ ਉੱਥੋਂ ਹੀ ਆਏ ਹੋ? ਤੁਸੀਂ ਸਾਰੇ? Okay okay. ਆ ਇੱਧਰ ਬਾਈ ਆਈਸਕ੍ਰੀਮ ਬਣਾਈ ਜਾਂਦਾ, ਆਈਸਕ੍ਰੀਮ ਬਣਾਈ ਜਾਂਦਾ ਹਨਾ।
ये हरियाणा फेमस।
ਹਰਿਆਣੇ ਦੀ ਫੇਮਸ ਆ।
Fruit ice cream.
Okay okay.
वो मलाई रबड़ी वाली।
ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਹੁਣ ਚੱਲੇ ਆ ਘਰੇ ਤੇ ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰ ਲਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।